ਬਹੁਤ ਹੀ ਸਤਿਕਾਰਯੋਗ ਅਧਿਆਪਕ ਸਾਥੀਓ ਅਤੇ ਪਿਆਰੇ ਬੱਚਿਓ, ਅੱਜ ਆਪਾਂ ਇੱਕ ਹੋਰ ਮਹੱਤਵਪੂਰਨ ਵੀਡੀਓ ਲੈਕਚਰ ਲੈ ਕੇ ਹਾਜ਼ਰ ਹੋਏ ਹਾਂ। ਆਓ ਸ਼ੁਰੂਆਤ ਕਰਦੇ ਹਾਂ ਅੱਜ ਦੇ ਇਸ ਵੀਡੀਓ ਲੈਕਚਰ ਦੀ। ਹਾਂਜੀ, ਤਾਂ ਬੇਟਾ, ਅੱਜ ਦੇ ਇਸ ਵੀਡੀਓ ਲੈਕਚਰ ਦੇ ਵਿੱਚ ਆਪਾਂ ਜਮਾਤ 12ਵੀਂ ਦੀ ਲਾਜ਼ਮੀ ਪੰਜਾਬੀ ਵਿੱਚ ਭਾਗ ਦੂਜਾ, ਜਿਹੜਾ ਕਿ ਵਿਆਕਰਨ ਨਾਲ ਸੰਬੰਧਿਤ ਹੈ, ਉਹਦੇ ਵਿੱਚੋਂ ਆਪਾਂ ਸੰਖੇਪ ਰਚਨਾ ਬਾਰੇ ਜਾਣਕਾਰੀ ਹਾਸਲ ਕਰਾਂਗੇ। ਸੰਖੇਪ ਰਚਨਾ ਕੀ ਹੁੰਦੀ ਹੈ, ਸੰਖੇਪ ਰਚਨਾ ਕਿਵੇਂ ਕਰਨੀ ਚਾਹੀਦੀ ਹੈ, ਸੰਖੇਪ ਰਚਨਾ ਦਾ ਕੀ ਮਹੱਤਵ ਹੈ, ਉਹਨਾਂ ਸਾਰੀਆਂ ਗੱਲਾਂ ਨੂੰ ਆਪਾਂ ਡਿਸਕਸ ਕਰਾਂਗੇ ਸੰਖੇਪ ਦੇ ਵਿੱਚ, ਤਾਂ ਜੋ ਤੁਹਾਨੂੰ ਮੋਟਾ-ਮੋਟਾ ਅੰਦਾਜ਼ਾ ਮਿਲ ਜੇ ਕਿ ਪੇਪਰ ਦੇ ਵਿੱਚ ਜੇ ਕੋਈ ਪੈਰਾ ਆ ਜੇ ਜਿੱਥੇ ਤੁਸੀਂ ਸੰਖੇਪ ਰਚਨਾ ਕਰਨੀ ਹੈ ਤਾਂ ਕਿਵੇਂ ਕਰਨੀ ਹੈ। ਚਲੋ ਸ਼ੁਰੂਆਤ ਕਰਦੇ ਹਾਂ। ਦੇਖੋ ਬੇਟਾ, ਸੰਖੇਪ ਰਚਨਾ ਕੀ ਹੈ? ਦੇਖੋ ਬੇਟਾ, ਸੰਖੇਪ ਕਰਨਾ, ਸੰਖੇਪ ਕਰਨ, ਇੱਥੇ ਕਰਨ ਤੋਂ ਭਾਵ ਹੈ ਕਿਸੇ ਰਚਨਾ, ਕਹਾਣੀ, ਘਟਨਾ ਜਾਂ ਬਿਰਤਾਂਤ ਦਾ ਨਿਚੋੜ, ਸਾਰ ਲਿਖਣਾ ਜਾਂ ਬਿਆਨ ਕਰਨਾ। ਮੰਨ ਲਓ ਕਈ ਵਾਰ ਕੀ ਹੁੰਦਾ ਹੈ, ਆਮ ਜ਼ਿੰਦਗੀ ਵਿੱਚ ਆਪਾਂ ਦੇਖਦੇ ਹਾਂ, ਤੁਸੀਂ ਕੋਈ ਫਿਲਮ ਦੇਖ ਕੇ ਆਏ, ਤੁਸੀਂ ਕੋਈ ਨਾਟਕ ਦੇਖ ਕੇ ਆਏ, ਤੁਸੀਂ ਕੋਈ ਮੇਲਾ ਦੇਖ ਕੇ ਆਏ। ਮੇਲਾ ਦੇਖ ਕੇ ਆਉਂਦੇ ਹੋ ਤਾਂ ਤੁਸੀਂ ਉਸ ਮੇਲੇ ਬਾਰੇ, ਉਸ ਫਿਲਮ ਬਾਰੇ, ਉਸ ਨਾਟਕ ਬਾਰੇ ਆਪਣੇ ਦੋਸਤਾਂ ਦੇ ਨਾਲ ਗੱਲਬਾਤ ਕਰਦੇ ਹੋ। ਤੁਸੀਂ ਕੀ ਕਰਦੇ ਹੋ? ਤੁਸੀਂ ਜੋ ਕੁਝ ਦੇਖਿਆ ਹੁੰਦਾ ਉਹਦੇ ਵਿੱਚੋਂ ਮੁੱਖ ਮੁੱਖ ਗੱਲਾਂ, ਮੁੱਖ ਮੁੱਖ ਗੱਲਾਂ ਜਿਹੜੀਆਂ ਹੈਗੀਆਂ ਉਹ ਆਪਣੇ ਦੋਸਤਾਂ ਦੇ ਨਾਲ ਸ਼ੇਅਰ ਕਰਦੇ ਹੋ। ਇਹੀ ਕੀ ਹੈ? ਇਹੀ ਉਸ ਕਹਾਣੀ ਦਾ, ਉਸ ਰਚਨਾ ਦਾ, ਉਸ ਘਟਨਾ ਦਾ, ਉਸ ਬਿਰਤਾਂਤ ਦਾ ਨਿਚੋੜ ਹੁੰਦਾ ਹੈ। ਇਸੇ ਨੂੰ ਹੀ ਸੰਖੇਪ ਕਰਨਾ ਕਹਿੰਦੇ ਹੈ। ਪਰ ਜਦੋਂ ਗੱਲ ਆਉਂਦੀ ਹੈ ਸੰਖੇਪ ਰਚਨਾ ਦੀ, ਤਾਂ ਸੰਖੇਪ ਰਚਨਾ ਕਿਉਂਕਿ ਲਿਖਤੀ ਹੁੰਦੀ ਹੈ ਬੇਟਾ, ਤੇ ਤੁਹਾਡੇ ਪੇਪਰਾਂ ਦੇ ਵਿੱਚ ਸੰਖੇਪ ਰਚਨਾ ਆਉਂਦੀ ਹੈ, ਹਨਾ? ਤਾਂ ਉਹਨੂੰ ਧਿਆਨ ਵਿੱਚ ਰੱਖ ਕੇ ਆਪਾਂ ਕੁਝ ਬੁਨਿਆਦੀ ਜਿਹੜੇ ਨੁਕਤੇ ਉਹ ਸਾਂਝੇ ਕਰਾਂਗੇ, ਜਿਨ੍ਹਾਂ ਨੂੰ ਧਿਆਨ ਵਿੱਚ ਰੱਖ ਕੇ ਤੁਸੀਂ ਸੰਖੇਪ ਰਚਨਾ ਸਹੀ ਕਰ ਸਕਦੇ ਹੋ। ਤਾਂ ਆਪਾਂ ਦੇਖਦੇ ਹਾਂ, ਸੰਖੇਪ ਰਚਨਾ ਲਿਖਤੀ ਹੁੰਦੀ ਹੈ, ਇਸ ਲਈ ਕੁਝ ਇਸ ਦੇ ਬੁਨਿਆਦੀ ਨੁਕਤੇ ਜਿਹੜੇ ਆਪਾਂ ਸਾਂਝੇ ਕਰਨੇ ਜ਼ਰੂਰੀ ਹੈ। ਦੇਖਦੇ ਹਾਂ ਕਿਹੜੇ ਕਿਹੜੇ ਨੁਕਤੇ ਹੈਗੇ ਆ, ਕਿਹੜੀਆਂ ਕਿਹੜੀਆਂ ਗੱਲਾਂ ਦਾ ਪਹਿਲਾਂ ਆਪਾਂ ਧਿਆਨ ਵੈਸੇ ਰੱਖਣਾ ਚਾਹੀਦਾ ਆਪਾਂ ਨੂੰ। ਹਾਂਜੀ, ਤਾਂ ਦੇਖੋ, ਸਭ ਤੋਂ ਪਹਿਲਾਂ 3 ਨੰਬਰ ਕੀ ਕਹਿੰਦਾ ਹੈ? 3 ਨੰਬਰ ਕਹਿੰਦਾ ਹੈ ਕਿ ਬੇਟਾ ਦੇਖੋ ਕਿ ਰਚਨਾ ਨੂੰ ਲਗਭਗ ਇੱਕ ਤਿਹਾਈ ਸ਼ਬਦਾਂ ਵਿੱਚ ਲਿਖਣਾ। ਦੇਖੋ, ਸੰਖੇਪ ਰਚਨਾ ਦਾ ਮੁੱਢਲਾ ਜਿਹੜਾ ਮੂਲ ਮੰਤਰ ਕਹਿ ਲਓ ਆਪਾਂ, ਉਹ ਹੈ ਬੇਟਾ ਇੱਕ ਤਿਹਾਈ। ਮੰਨ ਲਓ ਜੇ 60 ਸ਼ਬਦ ਹੈਗੇ ਮੂਲ ਰਚਨਾ ਦੇ, ਤਾਂ ਉਹਦਾ ਤੀਜਾ ਹਿੱਸਾ ਕਿੰਨਾ ਬਣ ਗਿਆ? ਉਹਦਾ ਤੀਜਾ ਹਿੱਸਾ ਬਣ ਗਿਆ ਬੇਟਾ 20 ਸ਼ਬਦ। ਕਿੰਨੇ ਬਣ ਗਏ? 20 ਸ਼ਬਦ। ਮਤਲਬ ਤੁਸੀਂ ਸੰਖੇਪ ਰਚਨਾ ਕਰੋਗੇ, ਉਹ 20 ਸ਼ਬਦਾਂ 'ਚ ਲਿਖੋਗੇ। ਸ਼ਬਦਾਂ ਦੀ ਸੀਮਾ 20 ਤੋਂ 22 ਹੋ ਸਕਦੇ ਹੈ, 18 ਹੋ ਸਕਦੇ ਹੈ, ਇੰਨਾ ਕੁ ਤਾਂ ਹੋ ਸਕਦਾ, 20 ਤੋਂ 30 ਨਹੀਂ ਹੋ ਸਕਦੇ। ਠੀਕ ਹੈ, ਤਾਂ ਕੀ ਕਰਾਂਗੇ? ਇੱਕ ਤਿਹਾਈ। ਹਮੇਸ਼ਾ ਯਾਦ ਰੱਖ ਲਿਓ, ਜਿੰਨੇ ਮੂਲ ਸ਼ਬਦ ਹੈਗੇ ਆ ਉਹਨਾਂ ਦਾ ਇੱਕ ਤਿਹਾਈ ਹੋਣਾ ਚਾਹੀਦਾ। ਹੁਣ ਸਾਨੂੰ ਕਿਵੇਂ ਪਤਾ ਲੱਗੇਗਾ ਵੀ ਉਸ ਪੈਰੇ ਦੇ ਸ਼ਬਦ ਇੱਕ ਤਿਹਾਈ ਕਿੰਨੇ ਹੋਣਗੇ? ਤਾਂ ਸਾਨੂੰ ਕੀ ਕਰਨਾ ਪਏਗਾ? ਰਚਨਾ ਦੇ ਮੂਲ ਸ਼ਬਦ ਗਿਣ ਲੈਣੇ ਚਾਹੀਦੇ ਹਨ। ਜਿਹੜਾ ਵੀ ਰਚਨਾ ਤੁਹਾਨੂੰ ਦਿੱਤੀ ਹੋਈ ਹੈ, ਪੈਰਾ ਦਿੱਤਾ ਹੋਇਆ ਹੈ, ਉਹਦੇ ਮੂਲ ਸ਼ਬਦ ਕਿੰਨੇ ਹੈ ਉਹਨਾਂ ਨੂੰ ਗਿਣ ਲੈਣਾ ਚਾਹੀਦਾ ਹੈ। ਉਹ 150 ਹੈਗੇ ਆ, 180 ਹੈਗੇ ਆ ਜਾਂ 200 ਹੈਗੇ ਆ, ਕਿੰਨੇ ਵੀ ਹੈਗੇ ਆ।
ਉਹਨਾਂ ਨੂੰ ਗਿਣ ਲੈਣਾ। ਫਿਰ ਅੱਗੇ ਹੈਗਾ, ਸੰਖੇਪ ਰਚਨਾ ਕਰਨ ਤੋਂ ਬਾਅਦ ਸੰਖਿਪਤ ਰਚਨਾ ਦੇ ਸ਼ਬਦ ਵੀ ਗਿਣ ਲੈਣੇ ਚਾਹੀਦੇ ਆ। ਦੇਖੋ, ਮੰਨ ਲਓ ਤੁਸੀਂ ਕੋਈ ਰਚਨਾ ਸੀ, ਉਹਦੇ 200 ਸ਼ਬਦ ਸੀਗੇ। ਤੁਸੀਂ ਕੀ ਕੀਤਾ? ਤੁਸੀਂ ਉਸ ਨੂੰ ਸੰਖੇਪ ਕਰ ਲਿਆ, ਤੇ ਸੰਖੇਪ ਕਰਨ ਤੋਂ ਬਾਅਦ ਵੀ ਜੇਕਰ ਉਹ 100 ਸ਼ਬਦਾਂ ਦੀ ਹੈਗੀ ਹੈ, ਇਹਦਾ ਮਤਲਬ ਉਹਦਾ ਸੰਖੇਪ ਰਚਨਾ ਨਹੀਂ ਹੋਈ ਅਜੇ, ਕਿਉਂਕਿ ਤੁਹਾਨੂੰ ਘੱਟੋ ਘੱਟ 70-75 ਸ਼ਬਦ ਜਿਹੜੇ ਉਹ ਲੈ ਕੇ ਆਣੇ ਆ। ਕਿੰਨੇ? 70 ਜਾਂ 75 ਸ਼ਬਦ, ਠੀਕ ਹੈ ਨਾ? ਤੇ ਜੇ ਹਜੇ ਕੀ ਹੈ, ਹਜੇ ਤੁਸੀਂ 100 ਤੇ ਪਹੁੰਚੋ, ਇਸ ਲਈ ਤੁਹਾਨੂੰ ਹਜੇ ਵੀ ਲੋੜ ਹੈ ਉਹਨਾਂ ਬੇਲੋੜੇ ਸ਼ਬਦਾਂ ਨੂੰ ਛੱਡਣ ਦੀ, ਉਹਨਾਂ ਦੁਹਰਾਅ ਵਾਲੇ ਸ਼ਬਦਾਂ ਨੂੰ ਛੱਡਣ ਦੀ। ਇਸ ਲਈ ਕੀ ਕਰਨਾ ਹੈ? ਸੰਖੇਪ ਰਚਨਾ ਇੱਕ ਵਾਰੀ ਕਰਨ ਤੋਂ ਬਾਅਦ ਵੀ ਤੁਸੀਂ ਦੇਖਣਾ ਹੈ ਕਿ ਉਹਦੇ ਵਿੱਚੋਂ ਜ਼ਰੂਰੀ ਜ਼ਰੂਰੀ ਗੱਲਾਂ ਜਿਹੜੀਆਂ ਉਹ ਰਹਿਣੀਆਂ ਚਾਹੀਦੀਆਂ। ਤਾਂ ਇਹਦੇ ਲਈ ਕੀ ਹੈ, ਵੈਸੇ ਤਾਂ ਬੇਟਾ ਦੇਖੋ, ਮੈਂ ਅੱਗੇ ਵੀ ਗੱਲ ਕੀਤੀ ਹੈ, ਸੰਖੇਪ ਰਚਨਾ ਨਿਰੰਤਰ ਅਭਿਆਸ ਨਾਲ ਆਉਂਦੀ ਹੈ। ਮਤਲਬ ਪੇਪਰ ਦੇ ਵਿੱਚ ਜੋ ਗੱਲਾਂ ਹੁਣ ਮੈਂ ਤੁਹਾਨੂੰ ਦੱਸ ਰਿਹਾ, ਉਹ ਸੰਭਵ ਨਹੀਂ ਹੈਗੀਆਂ ਵੀ ਤੁਸੀਂ ਪਹਿਲਾਂ ਸੰਖੇਪ ਰਚਨਾ ਪੜ੍ਹੋ, ਫਿਰ ਉਹਦੇ ਸ਼ਬਦ ਗਿਣੋ, ਫਿਰ ਤੁਸੀਂ ਉਹਦੀ ਸੰਖੇਪ ਰਚਨਾ ਕਰੋ, ਤੇ ਸੰਖੇਪ ਰਚਨਾ ਕਰਨ ਤੋਂ ਬਾਅਦ ਫਿਰ ਤੁਸੀਂ ਦੁਬਾਰਾ ਉਹਨੂੰ ਲਿਖੋ, ਹਨਾ? ਤਾਂ ਇਸ ਲਈ ਪੂਰੇ ਸਾਲ ਦੇ ਵਿੱਚ ਸੰਖੇਪ ਰਚਨਾ ਕਰਨ ਦੇ ਲਈ ਸਾਨੂੰ ਅਭਿਆਸ ਕਰਨ ਦੀ ਲੋੜ ਹੁੰਦੀ ਹੈ। ਤਾਂ ਦੇਖੋ, ਫਿਰ ਅੱਗੇ ਜੀ, ਸੰਖੇਪ ਰਚਨਾ ਤੋਂ ਭਾਵ ਹੈ ਰਚਨਾ ਦੇ ਵਿਚਾਰਾਂ ਨੂੰ ਆਪਣੇ ਸ਼ਬਦਾਂ ਵਿੱਚ ਲਿਖਣਾ। ਇਹ ਨਹੀਂ ਹੈਗਾ ਵੀ ਤੁਸੀਂ ਹੂ ਬਹੂ ਗੱਲਾਂ, ਜਿਹੜੀ ਕੁਝ ਕੁ ਗੱਲਾਂ ਹੁੰਦੀਆਂ, ਮੁੱਖ ਗੱਲਾਂ ਹੁੰਦੀਆਂ ਜਿਹੜੀਆਂ ਆਪਾਂ ਲਿਖਣੀਆਂ ਹੁੰਦੀਆਂ। ਬਾਕੀ ਸੰਖੇਪ ਰਚਨਾ ਦੇ ਵਿੱਚ ਰਚਨਾ ਦੇ ਜਿਹੜੇ ਵਿਚਾਰ ਹੈਗੇ, ਉਹਨਾਂ ਨੂੰ ਆਪਣੇ ਸ਼ਬਦਾਂ 'ਚ ਲਿਖਣਾ ਹੁੰਦਾ ਹੈ, ਠੀਕ ਹੈ? ਇਹ ਆਪਾਂ ਗੱਲਾਂ ਧਿਆਨ ਰੱਖਣੀਆਂ। ਅੱਗੇ ਆਪਾਂ ਦੇਖਦੇ ਹਾਂ ਹੋਰ ਕਿਹੜੀਆਂ ਗੱਲਾਂ ਹੈ। ਅੱਗੇ ਦੇਖੋ ਬੇਟਾ, 6 ਨੰਬਰ ਕਹਿੰਦਾ ਹੈ, ਸੰਖੇਪ ਰਚਨਾ ਸਿਰਫ ਦੇਖਣ ਵਿੱਚ ਸੰਖੇਪ ਨਾ ਲੱਗੇ। ਕਿਵੇਂ ਨਾ ਲੱਗੇ? ਇਹ ਨਹੀਂ ਵੀ ਤੁਸੀਂ ਅੱਖਰਾਂ ਦਾ ਆਕਾਰ ਛੋਟਾ ਕਰ ਲਿਆ ਜਾਂ ਸ਼ਬਦਾਂ ਨੂੰ ਭੀੜਾ ਭੀੜਾ ਲਿਖ ਲਿਆ, ਇਹਦਾ ਮਤਲਬ ਵੀ ਸੰਖੇਪ ਰਚਨਾ ਨਹੀਂ ਹੈ, ਠੀਕ ਹੈ ਨਾ? ਅੱਖਰਾਂ ਦਾ ਆਕਾਰ ਛੋਟਾ ਕਰਨਾ ਜਾਂ ਸ਼ਬਦਾਂ ਨੂੰ ਭੀੜਾ ਭੀੜਾ ਲਿਖਣਾ ਵੀ ਸੰਖੇਪ ਰਚਨਾ ਨਹੀਂ ਹੈ। ਫਿਰ ਅੱਗੇ ਦੇਖੋ, ਇਹ ਮੈਂ ਪਹਿਲਾਂ ਡਿਸਕਸ ਕਰ ਚੁੱਕਾ, ਇਸ ਲਈ ਇਸ ਨੂੰ ਆਪਾਂ ਸਕਿਪ ਕਰ ਰਹੇ ਹਾਂ ਬੇਟਾ, ਠੀਕ ਹੈ? ਇਹ ਆਪਾਂ ਇਸ ਨੂੰ ਸਕਿਪ ਕਰ ਰਹੇ ਹਾਂ ਇੱਕ ਵਾਰੀ। ਤੇ ਅੱਗੇ ਆਪਾਂ ਦੇਖਦੇ ਹਾਂ। ਤਾਂ ਤੁਸੀਂ ਸੰਖੇਪ ਰਚਨਾ ਸਿਰਫ ਦੇਖਣ ਵਿੱਚ ਸੰਖੇਪ ਨਾ ਲੱਗੇ, ਇਹਨਾਂ 7 ਨੰਬਰ ਤੇ 8 ਨੰਬਰ ਨੂੰ ਛੱਡ ਦੇਣਾ ਬੇਟਾ ਇੱਕ ਵਾਰੀ, ਠੀਕ ਹੈ? ਹਾਂਜੀ, ਅੱਗੇ ਦੇਖੋ, ਹੁਣ ਸਾਨੂੰ ਮੋਟਾ-ਮੋਟਾ ਪਤਾ ਲੱਗ ਗਿਆ ਕਿ ਸੰਖੇਪ ਰਚਨਾ ਕੀ ਹੁੰਦੀ ਹੈ। ਹੁਣ ਸਾਡੇ ਕੋਲ ਕੁਝ ਗੁਰ ਹੈਗੇ ਆ ਜਿਹੜੇ ਕਿ ਤੁਹਾਡੀ ਕਿਤਾਬ ਦੇ ਵਿੱਚ ਦਿੱਤੇ ਹੋਏ। ਮੈਂ ਉਹਨਾਂ ਨਿਯਮਾਂ ਨੂੰ, ਉਹਨਾਂ ਗੁਰਾਂ ਨੂੰ ਇੱਥੇ ਤੁਹਾਡੇ ਲਈ ਸੁੱਖ ਦੇ ਲਈ ਤੇ ਇਕੱਠਿਆਂ ਇੱਕ ਥਾਂ ਤੇ ਦੱਸ ਰਿਹਾ। ਦੇਖੋ ਕਿਹੜੇ ਹੈਗੇ ਆ ਬੇਟਾ, ਉਹ ਹੈਗੇ ਆ ਆਪਣੇ, ਦੇਖਦੇ ਆ। ਦੇਖੋ, ਸਭ ਤੋਂ ਪਹਿਲਾਂ ਕੀ ਹੈ? ਸਭ ਤੋਂ ਪਹਿਲਾਂ ਬੇਟਾ ਕਿ ਜਦੋਂ ਵੀ ਤੁਸੀਂ ਕਿਸੇ ਰਚਨਾ ਦਾ, ਕਿਸੇ ਵੀ ਪੈਰੇ ਦੀ ਸੰਖੇਪ ਰਚਨਾ ਕਰਨੀ ਹੈ, ਤਾਂ ਕੀ ਕਰਨਾ ਹੁੰਦਾ ਹੈ? ਉਹਦੇ ਵਿੱਚ ਤੁਹਾਨੂੰ ਇੱਕ ਤਾਂ ਬਹੁਤੇ ਸ਼ਬਦਾਂ ਦੀ ਥਾਂ ਇੱਕ ਸ਼ਬਦ ਦੀ ਵਰਤੋਂ ਕਰਕੇ ਸ਼ਬਦਾਂ ਦੇ ਫੈਲਾਅ ਨੂੰ ਘਟਾਇਆ ਜਾ ਸਕਦਾ ਹੈ। ਉਦਾਹਰਨ ਦੇ ਤੌਰ ਤੇ ਤੁਸੀਂ ਕਹਿ ਸਕਦੇ ਹੋ ਕਿ ਮੰਨ ਲਓ ਉਸ ਰਚਨਾ ਦੇ ਵਿੱਚ ਜ਼ਿਕਰ ਆਇਆ ਹੈ ਕਿ ਰਾਮ ਦਾ ਹਜੇ ਵਿਆਹ ਨਹੀਂ ਹੋਇਆ, ਹਨਾ, ਰਾਮ ਦਾ ਹਜੇ ਵਿਆਹ ਨਹੀਂ ਹੋਇਆ। ਤਾਂ ਤੁਸੀਂ ਦੇਖੋ, ਉਹਦਾ ਮਤਲਬ ਇਹੀ ਹੈ ਕਿ ਰਾਮ ਕੁਆਰਾ ਹੈ। ਤਾਂ ਦੇਖੋ, ਰਾਮ ਦਾ ਹਜੇ ਵਿਆਹ ਨਹੀਂ ਹੋਇਆ ਹੈ, ਓਨੇ ਸ਼ਬਦਾਂ ਦੀ ਥਾਂ ਤੁਸੀਂ ਇੱਕ ਸ਼ਬਦ ਲਿਖਿਆ ਕਿ ਰਾਮ ਹਜੇ ਕੁਆਰਾ ਹੈ। ਤਾਂ ਇੱਥੇ ਇਹਦਾ ਮਤਲਬ ਹੈ ਕਿ ਬਹੁਤੇ ਸ਼ਬਦਾਂ ਦੀ ਥਾਂ ਇੱਕ ਸ਼ਬਦ ਦੀ ਵਰਤੋਂ ਕਰਕੇ ਸ਼ਬਦਾਂ ਦਾ ਜਿਹੜਾ ਫੈਲਾਅ ਹੈ, ਉਸ ਨੂੰ ਘਟਾਇਆ ਜਾ ਸਕਦਾ ਹੈ। ਫਿਰ ਉਹਦੇ ਵਿੱਚ ਢੁਕਵੇਂ ਮੁਹਾਵਰੇ, ਵਾਕੰਸ਼ ਜਾਂ ਅਖਾਣਾਂ ਦੀ ਵਰਤੋਂ ਸੰਜਮਤਾ ਨਾਲ ਕਰਨੀ ਚਾਹੀਦੀ ਹੈ। ਜੇਕਰ ਤੁਹਾਨੂੰ ਮਹਿਸੂਸ ਹੁੰਦਾ ਵੀ ਢੁਕਵਾਂ ਕੋਈ ਮੁਹਾਵਰਾ ਵਰਤਣਾ ਹੈ, ਕੋਈ ਵਾਕੰਸ਼ ਵਰਤਣਾ ਹੈ ਜਾਂ ਕੋਈ ਅਖਾਣ ਵਰਤਣੀ ਹੈ, ਤਾਂ ਉਹਦੀ ਵਰਤੋਂ ਤੁਸੀਂ ਸੰਜਮਤਾ ਦੇ ਨਾਲ ਕਰਨੀ ਹੈ। ਇਹ ਨਹੀਂ ਵੀ ਤੁਸੀਂ ਹਰੇਕ ਗੱਲ ਦੇ ਲਈ ਅਖਾਣ ਵਰਤੀ ਜਾਓ, ਹਰੇਕ ਗੱਲ ਦੇ ਲਈ ਕੋਈ ਢੁਕਵਾਂ ਮੁਹਾਵਰਾ, ਕੋਈ ਮੁਹਾਵਰਾ ਵਰਤੀ ਜਾਓ। ਉਹਦੇ ਲਈ ਵੀ ਸੰਜਮ ਵਰਤਣਾ ਚਾਹੀਦਾ ਹੈ, ਕਿਉਂਕਿ ਤੁਹਾਡੇ ਕੋਲ ਸ਼ਬਦ ਸੀਮਾ ਘਟ ਰਹੀ ਹੈ, ਨਾ ਕਿ ਵੱਧ ਰਹੀ ਹੈ। ਜਦੋਂ ਵਿਸਤਾਰ ਦੇਣਾ ਹੋਵੇ, ਉਦੋਂ ਆਪਾਂ ਕਹਿ ਸਕਦੇ ਹਾਂ ਕਿ ਆਪਾਂ ਮੁਹਾਵਰੇ ਵਰਤ ਸਕਦੇ ਹਾਂ, ਅਖਾਣ ਵਰਤ ਸਕਦੇ ਹਾਂ। ਇਸ ਤੋਂ ਇਲਾਵਾ ਸਜਾਵਟ ਲਈ ਵਰਤੇ ਜਾਂਦੇ ਸ਼ਬਦਾਂ ਨੂੰ ਛੱਡ ਦੇਣਾ ਚਾਹੀਦਾ ਹੈ। ਮਤਲਬ ਕਿਸੇ ਗੱਲ ਦੇ ਲਈ ਸ਼ਬਦਾਂ ਦੀ ਕੋਈ ਸਜਾਵਟ ਹੈ, ਹਨਾ, ਸ਼ਬਦ ਸਜਾਵਟ ਦੇ ਲਈ, ਕਿਉਂਕਿ ਸ਼ਬਦਾਂ ਦਾ ਵੀ ਆਪਣਾ ਸ਼ਿੰਗਾਰ ਹੁੰਦਾ ਬੜਾ। ਸ਼ਬਦ ਵੀ ਇੱਕ ਤਰ੍ਹਾਂ ਦੇ ਗਹਿਣੇ ਦੀ ਤਰ੍ਹਾਂ ਹੁੰਦੇ ਆ, ਜਿਹੜੇ ਲਿਖਤ ਨੂੰ ਕੀ ਹੈ, ਸ਼ਿੰਗਾਰਦੇ ਹੈ। ਤਾਂ ਉਹਨਾਂ ਸ਼ਬਦਾਂ ਨੂੰ ਵੀ ਛੱਡ ਦੇਣਾ ਚਾਹੀਦਾ ਹੈ। ਅੱਗੇ ਹੈ ਬੇਟਾ, ਵਕਤਾ ਦੇ ਸ਼ਬਦਾਂ ਨੂੰ ਇਨ ਬਿਨ ਲਿਖਣ ਦੀ ਥਾਂ ਆਪਣੇ ਸ਼ਬਦਾਂ ਵਿੱਚ ਸੰਖੇਪ ਕਰਕੇ ਲਿਖਣਾ ਚਾਹੀਦਾ। ਮੰਨ ਲਓ ਉਸ ਰਚਨਾ ਦੇ ਵਿੱਚ ਕੋਈ ਕਿਸੇ ਵਕਤਾ ਦੇ ਸ਼ਬਦ ਹੈਗੇ ਆ, ਵਕਤਾ ਦੇ ਕੋਈ ਵਾਕ ਹੈਗੇ ਆ ਜਾਂ ਉਹਦੀ ਗੱਲ ਹੈ ਕੋਈ, ਉਹਨੂੰ ਤੁਸੀਂ ਇਨ ਬਿਨ ਲਿਖਣ ਦੀ ਥਾਂ ਤੇ ਕੀ ਕਰਨਾ ਹੈ? ਆਪਣੇ ਸ਼ਬਦਾਂ ਵਿੱਚ ਸੰਖੇਪ ਕਰਕੇ ਲਿਖਣਾ ਹੈ। ਠੀਕ ਹੈ। ਤੇ ਅੱਗੇ ਸੰਖੇਪ ਰਚਨਾ ਵਿੱਚ ਆਏ ਵਾਧੂ ਦੁਹਰਾਵ ਨੂੰ ਛੱਡ ਦੇਣਾ ਚਾਹੀਦਾ ਹੈ। ਸੰਖੇਪ ਰਚਨਾ ਵਿੱਚ ਜੇਕਰ ਕਿਸੇ ਚੀਜ਼ ਦਾ ਕੋਈ ਵਾਧੂ ਦੁਹਰਾਵ ਆਉਂਦਾ ਹੈ, ਉਸ ਨੂੰ ਛੱਡ ਦੇਣਾ, ਮਤਲਬ ਕੋਈ ਗੱਲ ਵਾਰ-ਵਾਰ ਆ ਰਹੀ ਹੈ, ਉਸ ਨੂੰ ਛੱਡ ਦੇਣਾ ਹੈ। ਠੀਕ ਹੈ। ਅੱਗੇ ਦੇਖੋ, ਨੰਬਰ 6 ਦੇਖੋ, ਕਹਿੰਦਾ ਇਕਾਗਰਤਾ ਨਾਲ। ਮੰਨ ਲਓ ਇਹ ਚੀਜ਼ਾਂ ਤੁਹਾਡੇ ਦਿਮਾਗ ਦੇ ਵਿੱਚ ਹੈਗੀਆਂ ਵੀ ਤੁਸੀਂ ਕਿਹੜੀਆਂ-ਕਿਹੜੀਆਂ ਗੱਲਾਂ ਨੂੰ ਧਿਆਨ ਵਿੱਚ ਰੱਖਣਾ ਹੈ, ਕਿਹੜੀਆਂ ਨੂੰ ਛੱਡਣਾ ਹੈ। ਤਾਂ ਅੱਗੇ ਦੇਖੋ, ਇਕਾਗਰਤਾ ਨਾਲ ਪਾਠ ਕਰ ਲੈਣਾ ਚਾਹੀਦਾ। ਇਕਾਗਰਤਾ ਨਾਲ ਪਾਠ ਕਰਨ ਦਾ ਮਤਲਬ ਹੈ ਬੇਟਾ ਕਿ ਤੁਸੀਂ ਉਸ ਨੂੰ ਚੰਗੀ ਤਰ੍ਹਾਂ ਪੜ੍ਹ ਲੈਣਾ ਹੈ ਧਿਆਨ ਨਾਲ, ਇੱਕ ਦੋ ਵਾਰੀ ਉਸ ਨੂੰ ਪੜ੍ਹ ਲੈਣਾ ਹੈ। ਜੇ ਤੁਸੀਂ ਇਕਾਗਰਤਾ ਨਾਲ ਉਸ ਨੂੰ ਪੜ੍ਹ ਲਿਆ ਤਾਂ ਤੁਹਾਨੂੰ ਕੀ ਹੋਏਗਾ? ਤੁਹਾਨੂੰ ਇਹ ਅੰਦਾਜ਼ਾ ਹੋ ਜਾਏਗਾ ਕਿ ਇਹਦੇ ਵਿੱਚੋਂ ਮੋਟੇ-ਮੋਟੇ ਤੇ ਅਹਿਮ ਨੁਕਤੇ ਨੋਟ ਕਿਹੜੇ-ਕਿਹੜੇ ਕਰਨੇ ਆ। ਫਿਰ ਤੁਸੀਂ ਉਹਨਾਂ ਵਿੱਚੋਂ ਮੋਟੇ-ਮੋਟੇ ਤੇ ਅਹਿਮ ਨੁਕਤੇ ਨੋਟ ਕਰ ਲਓਗੇ। ਤੇ ਜਦੋਂ ਤੁਸੀਂ ਇਹ ਨੋਟ ਕਰ ਰਹੇ ਹੋਵੋਗੇ ਨੁਕਤੇ, ਤਾਂ ਕੀ ਹੋਏਗਾ? ਅਜਿਹਾ ਕਰਦੇ ਸਮੇਂ ਸੰਖੇਪ ਰਚਨਾ ਦਾ ਕੇਂਦਰੀ ਨੁਕਤਾ ਵੀ ਲੱਭ ਜਾਏਗਾ। ਤੁਹਾਨੂੰ ਪਤਾ ਲੱਗ ਜਾਏਗਾ ਵੀ ਇਹ ਜਿਹੜਾ ਰਚਨਾ ਹੈ, ਇਹ ਜਿਹੜਾ ਪੈਰਾ ਹੈ, ਇਸ ਦਾ ਕੇਂਦਰੀ ਨੁਕਤਾ ਕੀ ਹੈ, ਕੇਂਦਰੀ ਵਿਚਾਰ ਕੀ ਹੈ, ਜਿਸ ਦੇ ਦੁਆਲੇ ਸਾਰੀ ਗੱਲ ਕਹੀ ਜਾ ਰਹੀ ਹੈ। ਤੇ ਸੰਖੇਪ ਰਚਨਾ ਇਸੇ ਕੇਂਦਰੀ ਨੁਕਤੇ ਦੁਆਲੇ ਘੁੰਮਦੀ ਹੈ।
ਜਦੋਂ ਤੁਸੀਂ ਕੇਂਦਰੀ ਨੁਕਤਾ ਲੱਭ ਲਿਆ ਤਾਂ ਤੁਹਾਨੂੰ ਸਮਝੋ ਕਿ ਉਸ ਦਾ ਸਿਰਲੇਖ ਵੀ ਮਿਲ ਗਿਆ, ਕਿਉਂਕਿ ਇਹ ਸੰਖੇਪ ਰਚਨਾ ਕਰਨ ਲੱਗਿਆ ਤੁਸੀਂ ਕੀ ਕੀ ਲਿਖਣਾ ਹੁੰਦਾ ਹੈ? ਤੁਸੀਂ ਸੰਖੇਪ ਰਚਨਾ ਕਰਨ ਦੇ ਨਾਲ ਉਸਦਾ ਸਿਰਲੇਖ ਵੀ ਲਿਖਣਾ ਹੁੰਦਾ ਹੈ। ਜੇ ਤੁਹਾਨੂੰ ਕੇਂਦਰੀ ਨੁਕਤਾ ਪਕੜ 'ਚ ਆ ਗਿਆ ਤਾਂ ਸਮਝੋ ਤੁਹਾਨੂੰ ਸੰਖੇਪ ਰਚਨਾ ਦਾ ਸਿਰਲੇਖ ਵੀ ਪਕੜ ਵਿੱਚ ਆ ਗਿਆ। ਤਾਂ ਕਿਸੇ ਸੰਖੇਪ ਰਚਨਾ ਦੇ ਸਿਰਲੇਖ ਸ਼ਬਦਾਂ ਦੇ ਥੋੜੇ ਬਹੁਤੇ ਫਰਕ ਨਾਲ ਭਿੰਨ-ਭਿੰਨ ਹੋ ਸਕਦੇ ਆ, ਹਨਾ? ਮੰਨ ਲਓ ਕੋਈ ਪੈਰਾ ਹੈ ਪੜ੍ਹਾਈ ਦਾ ਮਹੱਤਵ, ਸਮਝ ਆਈ ਗੱਲ? ਤਾਂ ਹੋ ਸਕਦਾ ਕਿ ਹਰੇਕ ਵਿਦਿਆਰਥੀ ਅਲੱਗ-ਅਲੱਗ ਤਰੀਕੇ ਨਾਲ ਸੋਚਦਾ ਹੈ, ਇਸ ਕਰਕੇ ਉਸ ਦਾ ਸਿਰਲੇਖ ਵੀ ਥੋੜੇ ਬਹੁਤੇ ਫਰਕ ਨਾਲ, ਥੋੜੇ ਬਹੁਤੇ ਸ਼ਬਦਾਂ ਦੇ ਹੇਰ-ਫੇਰ ਨਾਲ ਭਿੰਨ-ਭਿੰਨ ਹੋ ਸਕਦਾ ਹੈ। ਕੋਈ ਲਿਖ ਸਕਦਾ ਹੈ ਕਿ ਪੜ੍ਹਾਈ ਦਾ ਮਹੱਤਵ ਹੈ, ਕੋਈ ਲਿਖ ਸਕਦਾ ਹੈ ਕਿ ਪੜ੍ਹਾਈ ਕਿਉਂ ਜ਼ਰੂਰੀ ਹੈ, ਕੋਈ ਲਿਖ ਸਕਦਾ ਕਿ ਪੜ੍ਹਾਈ ਦਾ ਸਾਡੇ ਜੀਵਨ ਵਿੱਚ ਕੀ ਹੈ, ਕਿ ਪੜ੍ਹਾਈ ਦਾ ਯੋਗਦਾਨ ਕੀ ਹੈ, ਹਨਾ? ਇਸ ਤਰ੍ਹਾਂ ਆਪਾਂ ਜਾਂ ਲਿਖ ਸਕਦੇ ਕਿ ਪੜ੍ਹਾਈ ਦਾ ਮਨੋਰਥ, ਹਨਾ? ਥੋੜੇ ਬਹੁਤੇ ਫਰਕ ਨਾਲ ਉਹਦਾ ਹੋ ਸਕਦਾ ਹੈ। ਪਰ ਹਾਂ, ਜਿਵੇਂ ਦੇਖੋ ਵੀ ਅਖਬਾਰ ਦੇਖਦੇ ਹੋ ਤੁਸੀਂ, ਅਖਬਾਰ ਦੇਖਦੇ ਹੋ, ਮੰਨ ਲਓ ਕੋਈ ਰਾਸ਼ਟਰੀ ਪੱਧਰ ਦੀ ਖਬਰ ਹੈ ਕੋਈ, ਉਸ ਖਬਰ ਨੂੰ ਹਰੇਕ ਅਖਬਾਰ ਆਪਣੇ, ਹਰੇਕ ਜਿਹੜਾ ਅਖਬਾਰ ਉਹ ਆਪਣੇ ਫਰੰਟ ਪੇਜ ਤੇ ਲਾਏਗਾ। ਫਰੰਟ ਪੇਜ ਤੇ ਲਾਏਗਾ ਤਾਂ ਦੇਖੋਗੇ ਤੁਸੀਂ ਕਿ ਉਹਨਾਂ ਦੇ ਟਾਈਟਲ ਥੋੜੇ ਬਹੁਤ ਵੱਖਰੇ ਹੁੰਦੇ ਆ। ਗੱਲ ਭਾਵੇਂ ਵਿਚਲੀ ਅੰਦਰਲੀ ਗੱਲ ਸਾਰੀ ਸੇਮ ਹੀ ਹੋਵੇ, ਇੱਕੋ ਹੀ ਹੋਵੇ, ਪਰ ਉਹਨਾਂ ਦੇ ਟਾਈਟਲ ਜਿਹੜੇ, ਉਹਨਾਂ ਦੇ ਸਿਰਲੇਖ ਜਿਹੜੇ ਉਹ ਵੱਖਰੇ ਹੁੰਦੇ ਆ। ਉਹ ਇਸੇ ਕਰਕੇ ਹੁੰਦੇ ਬੇਟਾ, ਕਿਉਂਕਿ ਉਹਨਾਂ ਨੇ ਵੱਖਰਾ ਟਾਈਟਲ ਰੱਖਣਾ ਹੁੰਦਾ ਹੈ। ਤਾਂ ਉਹ ਇੱਕ ਤਰ੍ਹਾਂ ਨਾਲ ਕੀ ਹੈ, ਉਸ ਰਚਨਾ ਦਾ ਸਿਰਲੇਖ ਹੀ ਹੈ, ਜਿਹੜੀ ਖਬਰ ਹੈ ਉਹਦਾ ਸਿਰਲੇਖ ਹੀ ਹੈ ਕਿ ਰਾਸ਼ਟਰੀ ਪੱਧਰ ਦੇ ਵਿੱਚ ਜਿਹੜੀ ਖਬਰ ਛਪਦੀ ਹੈ, ਉਹਨਾਂ ਦੇ ਟਾਈਟਲ ਥੋੜੇ ਬਹੁਤੇ ਅੰਤਰ ਨਾਲ, ਥੋੜੇ ਬਹੁਤੇ ਅੰਤਰ ਕਹਿ ਲਓ ਜਾਂ ਥੋੜੇ ਬਹੁਤੇ ਹੇਰਫੇਰ ਨਾਲ ਭਿੰਨ ਭਿੰਨ ਹੁੰਦੇ ਆ। ਠੀਕ ਹੈ? ਤਾਂ ਇਹਨਾਂ ਗੱਲਾਂ ਦਾ ਆਪਾਂ ਧਿਆਨ ਰੱਖਣਾ ਹੈ ਤੇ ਜੇ ਤੁਸੀਂ ਇਹਨਾਂ ਗੱਲਾਂ ਦਾ ਧਿਆਨ ਰੱਖੋਗੇ ਤਾਂ ਕੀ ਹੋਏਗਾ ਕਿ ਤੁਹਾਡੀ ਜਿਹੜੀ ਸੰਖੇਪ ਰਚਨਾ ਹੈ ਉਹ ਬਿਲਕੁਲ ਸਹੀ ਜਾਏਗੀ ਬੇਟਾ। ਤਾਂ ਆਪਾਂ ਹੁਣ ਦੇਖਦੇ ਹਾਂ ਅੱਗੇ। ਅੱਗੇ ਦੇਖੋ, ਸਾਡੇ ਕੋਲ ਇੱਕ ਤੁਹਾਡੀ ਕਿਤਾਬ ਦੇ ਵਿੱਚੋਂ ਹੀ ਇੱਕ ਮੈਂ ਨਮੂਨਾ ਲਿਆ ਹੋਇਆ ਪੈਰੇ ਦਾ ਤੇ ਉਹ ਆਪਾਂ ਦੇਖਦੇ ਹਾਂ। ਤੁਸੀਂ ਦੇਖੋਗੇ ਕਿ ਮੈਂ ਨਾ ਤੁਹਾਡੀ ਸੌਖ ਦੇ ਲਈ ਕੁਝ ਜਿਹੜੇ ਸ਼ਬਦ ਹੈਗੇ ਉਹਨਾਂ ਨੂੰ ਲਾਲ ਸ਼ਾਹੀ ਦੇ ਵਿੱਚ ਕਰਤਾ, ਮਤਲਬ ਉਹਨਾਂ ਦਾ ਜਿਹੜਾ ਕਲਰ ਉਹ ਚੇਂਜ ਕਰਤਾ, ਬਦਲ ਦਿੱਤਾ। ਤਾਂ ਦੇਖੋ, ਤੁਹਾਨੂੰ ਸਮਝ ਆਏਗਾ ਕਿ ਕਿਵੇਂ ਅੰਗਰੇਜ਼ੀ ਦੇ ਇੱਕ ਲਿਖਾਰੀ ਨੇ ਕਿਹਾ। ਹੁਣ ਇਹ ਗੱਲ ਤੁਹਾਨੂੰ ਸੰਖੇਪ ਰਚਨਾ ਦੇ ਵਿੱਚ ਲਿਖਣ ਦੀ ਲੋੜ ਨਹੀਂ ਹੈ ਵੀ ਅੰਗਰੇਜ਼ੀ ਦੇ ਇੱਕ ਲਿਖਾਰੀ ਨੇ ਕਿਹਾ। ਤੁਸੀਂ ਲਿਖਣਾ ਕਿ ਰਾਤ ਨੂੰ ਛੇਤੀ ਸੌਂ ਜਾਣ ਨਾਲ ਅਤੇ ਸਵੇਰੇ ਤੜਕੇ ਉੱਠਣ ਨਾਲ ਸਿਹਤ, ਧਨ ਅਤੇ ਬੁੱਧੀ ਤਿੰਨੇ ਪ੍ਰਾਪਤ ਹੁੰਦੇ ਹਨ। ਠੀਕ ਹੈ? ਸਮਝ ਆਈ ਗੱਲ?
ਫਿਰ ਕਹਿੰਦਾ, ਸਵੇਰੇ ਤੜਕੇ ਉੱਠਣ ਵਾਲਾ ਬੰਦਾ ਬਹੁਤ ਸਾਰਾ ਕੰਮ ਮੁਕਾ ਲੈਂਦਾ ਹੈ, ਠੀਕ ਹੈ, ਅਤੇ ਦਲਿੱਦਰੀ ਹਾਲੇ ਬਿਸਤਰੇ ਵਿੱਚ ਘੁਰਾੜੇ ਮਾਰ। ਇਹ ਉਦਾਹਰਨ ਹੈਗੀ ਹੈ, ਮਤਲਬ ਜਿਹੜਾ ਬੰਦਾ ਸਵੇਰੇ ਤੜਕੇ ਉੱਠਦਾ ਹੈ, ਉਹ ਤਾਂ ਬਹੁਤ ਸਾਰਾ ਕੰਮ ਮੁਕਾ ਲੈਂਦਾ ਹੈ, ਤੇ ਦਲਿੱਦਰੀ ਜਿਹੜੇ ਮਤਲਬ ਕਿ ਆਲਸੀ ਲੋਕ ਹੈ, ਉਹ ਬਿਸਤਰੇ ਵਿੱਚ ਕੀ ਮਾਰ ਰਹੇ ਹੁੰਦੇ? ਘੁਰਾੜੇ ਮਾਰ ਰਹੇ ਹੁੰਦੇ। ਸਵੇਰੇ ਤੜਕੇ ਉੱਠਣ ਨਾਲ ਬਾਹਰ ਸੈਰ ਨੂੰ ਜਾ ਸਕਦਾ ਹੈ, ਕਸਰਤ ਕਰ ਸਕਦਾ ਹੈ, ਜਿਸ ਨਾਲ ਉਹ ਸਾਰਾ ਦਿਨ ਖੁਸ਼ ਰਹਿੰਦਾ ਹੈ ਅਤੇ ਬਿਨਾਂ ਥਕੇਵੇਂ ਦੇ ਕੰਮ ਕਰ ਸਕਦਾ ਹੈ। ਉਸ ਨੂੰ ਕਿਸੇ ਕੰਮ ਵਿੱਚ ਕਾਹਲ ਕਰਨ ਦੀ ਲੋੜ ਨਹੀਂ ਹੁੰਦੀ। ਕੰਮ ਉਹਦੇ ਉੱਤੇ ਸਵਾਰ ਨਹੀਂ ਹੁੰਦਾ, ਸਗੋਂ ਉਹ ਕੰਮ ਉੱਤੇ ਸਵਾਰ ਹੁੰਦਾ ਹੈ। ਉਹ ਬਿਨਾਂ ਘਬਰਾਹਟ, ਹਫੜਾ ਦਫੜੀ ਦੇ ਆਪਣੀ ਕੁਦਰਤੀ ਚਾਲ ਚੱਲਦਾ ਹੈ। ਉਹ ਕੰਮ ਵੀ ਖਰਾ ਕਰੇਗਾ ਅਤੇ ਆਰਾਮ ਕਰਨ ਲਈ ਵੀ ਕਾਫੀ ਸਮਾਂ ਬਚਾ ਲਵੇਗਾ। ਜਿਹੜੀ ਸੁਆਣੀ ਸੂਰਜ ਦੇਵਤਾ ਨਾਲ ਜ਼ਿੱਦ ਲਾ ਕੇ ਸੁੱਤੀ ਰਹਿੰਦੀ ਹੈ ਕਿ ਤੂੰ ਉਦੈ ਹੋਵੇਂਗਾ ਤਾਂ ਉੱਠਾਂਗੀ, ਉਹਦੇ ਤੋਂ ਘਰ ਵਾਲਿਆਂ ਨੇ ਕੀ ਆਸ ਰੱਖਣੀ? ਤਾਂ ਇਹਦੇ ਵਿੱਚੋਂ ਮੇਨਲੀ ਆਪਾਂ ਦੇਖਦੇ ਹਾਂ ਮੁੱਖ ਮੁੱਖ ਨੁਕਤੇ ਕੀ ਹੈਗੇ ਆ। ਮੁੱਖ ਨੁਕਤੇ ਹੀ ਹੈ ਕਿ ਰਾਤ ਨੂੰ ਛੇਤੀ ਸੌ ਜਾਣ, ਸਵੇਰੇ ਤੜਕੇ ਉੱਠਣ ਨਾਲ ਕੀ ਸਿਹਤ, ਧਨ ਅਤੇ ਬੁੱਧੀ ਤਿੰਨੇ ਪ੍ਰਾਪਤ ਹੁੰਦੇ ਹੈ। ਬਹੁਤ ਸਾਰਾ ਕੰਮ ਮੁਕਾ ਲਿਆ ਜਾਂਦਾ ਹੈ, ਬੰਦਾ ਸੈਰ ਕਰ ਸਕਦਾ ਹੈ, ਕਸਰਤ ਕਰ ਸਕਦਾ ਹੈ, ਸਾਰਾ ਦਿਨ ਖੁਸ਼ ਰਹੇਗਾ, ਉਹਦੇ ਕੋਲ ਵਾਧੂ ਟਾਈਮ ਹੋਏਗਾ, ਉਹ ਕੰਮ ਉੱਤੇ ਸਵਾਰ ਹੋਏਗਾ। ਇਹ ਮੁੱਖ ਮੁੱਖ ਪੁਆਇੰਟ ਨੇ ਇਸ ਰਚਨਾ ਦੇ। ਤੇ ਫਿਰ ਅਖੀਰਲੀ ਗੱਲ ਆਪਾਂ ਦੇਖਦੇ ਹਾਂ ਅੱਗੇ। ਦੇਖੋ, ਜਦੋਂ ਤੁਸੀਂ ਇਸ ਤਰ੍ਹਾਂ ਨੋਟ ਬਣਾ ਲਓਗੇ, ਅੰਡਰਲਾਈਨ ਕਰ ਲਓਗੇ ਚੀਜ਼ਾਂ ਨੂੰ, ਤਾਂ ਤੁਹਾਨੂੰ ਇਹ ਪਤਾ ਲੱਗ ਜਾਏਗਾ ਕਿ ਇਸ ਦਾ ਕੇਂਦਰੀ ਨੁਕਤਾ ਕੀ ਹੈ। ਤਾਂ ਤੁਸੀਂ ਦੇਖੋ, ਕੇਂਦਰੀ ਨੁਕਤਾ ਇੱਥੇ ਫਿਰ ਸਵੇਰੇ ਤੜਕੇ ਉੱਠਣਾ, ਸਵੇਰੇ ਤੜਕੇ ਉੱਠਣਾ, ਠੀਕ ਹੈ ਨਾ? ਹੋ ਗਿਆ ਨਾ ਗੱਲ ਇੱਥੇ? ਸਾਰੀ ਗੱਲ ਇੱਥੇ ਸਮਝ ਆ ਰਹੀ ਹੈ ਨਾ ਵੀ ਸਾਨੂੰ ਇੱਥੋਂ ਸਮਝ ਆ ਗਈ ਵੀ ਇਹ ਸਾਰਾ ਕੇਂਦਰੀ ਨੁਕਤਾ ਜਿਹੜਾ ਕਿ ਸਵੇਰੇ ਤੜਕੇ ਉੱਠਣ ਦਾ ਹੈ। ਤਾਂ ਇਹੀ ਸਾਡਾ ਸਿਰਲੇਖ ਹੋਵੇਗਾ, ਸਵੇਰੇ ਤੜਕੇ ਉੱਠਣਾ ਜਾਂ ਤੜਕੇ ਉੱਠਣਾ, ਤੜਕੇ ਉੱਠਣ ਦੇ ਫਾਇਦੇ, ਤੜਕੇ ਤੜਕੇ ਉੱਠਣ ਦਾ ਮਹੱਤਵ ਜਾਂ ਤੜਕੇ ਉੱਠਣ ਦੇ ਆਪਾਂ ਕਹਿ ਸਕਦੇ ਹਾਂ ਕਿ ਮਨੋਰਥ ਕਹਿ ਲਓ, ਠੀਕ ਹੈ ਨਾ, ਫਾਇਦੇ ਕਹਿ ਲਓ। ਤੁਸੀਂ ਉਹਦੇ ਵਿੱਚ ਉਹਦੇ ਕੀ ਹੈ ਟਾਈਟਲ ਬਣਾ ਦੇਣੇ ਆ, ਇੱਕ ਜਾਂ ਦੋ ਟਾਈਟਲ ਇਹਦੇ ਬਣਨਗੇ। ਤਾਂ ਤੁਸੀਂ ਦੇਖੋਗੇ ਕਿ ਹੁਣ ਆਪਾਂ ਅੱਗੇ ਦੇਖਦੇ ਹਾਂ ਇਹਦੀ ਕਿਸ ਇਸ ਇਸ ਪੈਰੇ ਦੀ ਆਪਾਂ ਇੱਕ ਰਚਨਾ ਦੀ ਕੀ ਹੈ, ਸੰਖੇਪ ਰਚਨਾ ਕਿਵੇਂ ਕੀਤੀ ਹੈ, ਉਹ ਆਪਾਂ ਦੇਖਦੇ ਹਾਂ। ਤੁਸੀਂ ਦੇਖੋ, ਮੈਂ ਉਸੇ ਪੈਰੇ ਨੂੰ ਤੁਹਾਡੀ ਸਮਝ ਦੇ ਲਈ ਕੀ ਕੀਤਾ। ਸਭ ਤੋਂ ਪਹਿਲਾਂ ਮੈਂ ਕੀ ਕੰਮ ਕੀਤਾ ਬੇਟਾ? ਮੈਂ ਨਾ ਰਫ ਕੰਮ ਲਈ ਲਿਖ ਲਿਆ ਕਿ ਉਹਦੇ ਮੂਲ ਰਚਨਾ ਦੇ ਕਿੰਨੇ ਸ਼ਬਦ ਹੈਗੇ, ਉਹ ਹੈ ਜੀ 152। ਤੇ ਸੰਖੇਪ ਰਚਨਾ ਕਰਨ ਤੋਂ ਬਾਅਦ ਮੇਰੇ ਕੋਲ ਸ਼ਬਦ ਬਚ ਗਏ ਬੇਟਾ, ਦੇਖੋ, 53। ਤਾਂ ਥੋੜੇ ਬਹੁਤੇ ਫਰਕ ਨਾਲ ਦੇਖੋ 52 53 ਹੋ ਸਕਦੇ ਆ ਜਾਂ 49 ਹੋ ਸਕਦੇ ਆ।
60 ਨਹੀਂ ਹੋ ਸਕਦੇ। ਤੇ ਨਾਲ ਦੇਖੋ, ਮੈਂ ਲਿਖ ਲਿਆ, ਸਿਰਲੇਖ ਲਿਖ ਲਿਆ, ਤੜਕੇ ਉੱਠਣ ਦੀ ਮਹੱਤਤਾ, ਤੜਕੇ ਉੱਠਣ ਦਾ ਫਾਇਦਾ ਜਾਂ ਤੜਕੇ ਉੱਠਣ ਦੇ ਫਾਇਦੇ, ਦੋਨੇ ਦੋਨੇ ਬਣਾ ਸਕਦੇ ਹੋ ਤੁਸੀਂ। ਤੇ ਹੁਣ ਕੀ ਕੀਤਾ? ਸਭ ਤੋਂ ਪਹਿਲਾਂ ਮੈਂ ਲਿਖਿਆ ਉੱਪਰ ਸਿਰਲੇਖ, ਸਿਰਲੇਖ ਲਿਖਤਾ, ਉਸ ਤੋਂ ਬਾਅਦ ਉਹਦੀ ਸੰਖੇਪ ਰਚਨਾ ਕੀਤੀ। ਛੇਤੀ ਸੌਣ ਤੇ ਤੜਕੇ ਉੱਠਣ ਵਾਲੇ ਮਨੁੱਖ ਨੂੰ ਸਿਹਤ, ਧਨ ਤੇ ਬੁੱਧੀ ਦੀ ਪ੍ਰਾਪਤੀ ਹੁੰਦੀ ਹੈ। ਉਹ ਆਪਣੇ ਕੰਮ ਤੇ ਸਵਾਰ ਰਹਿੰਦਾ ਹੈ। ਉਹ ਸਵੇਰੇ ਕਸਰਤ ਤੇ ਜਾ ਸਕਦਾ ਹੈ, ਜੋ ਉਸ ਨੂੰ ਸਾਰਾ ਦਿਨ ਖੁਸ਼ੀ ਤੇ ਤਾਜ਼ਗੀ ਦਿੰਦੀਆਂ ਹਨ। ਸਵੇਰੇ ਤੜਕੇ ਉੱਠਣ ਵਾਲੀ ਇਸਤਰੀ ਸਾਰਾ ਕੰਮ ਮੁਕਾ ਕੇ ਸਮੇਂ ਸਿਰ ਛਾਂ ਵੇਲਾ ਤਿਆਰ ਕਰ ਲੈਂਦੀ ਹੈ। ਇਹ ਸੀ ਬੇਟਾ ਸੰਖੇਪ ਰਚਨਾ। ਥੱਲੇ ਤੁਸੀਂ ਆਹ ਜ਼ਰੂਰ ਲਿਖਣਾ ਕਿ ਮੂਲ ਸ਼ਬਦ ਇੰਨੇ ਹੈ, ਸੰਖੇਪ ਰਚਨਾ ਇੰਨੀ ਹੈ, ਠੀਕ ਹੈ। ਤੇ ਇਸ ਤਰ੍ਹਾਂ ਤੁਹਾਡੇ ਜਿਹੜੇ ਹੈ ਨੰਬਰ ਪੂਰੇ ਪੂਰੇ ਆਉਣਗੇ। ਤਾਂ ਜਿਹੜੀਆਂ ਜਿਹੜੀਆਂ ਗੱਲਾਂ ਮੈਂ ਤੁਹਾਨੂੰ ਦੱਸੀਆਂ, ਉਹਨਾਂ ਗੱਲਾਂ ਦਾ ਧਿਆਨ ਰੱਖਣਾ ਹੈ ਤੇ ਪੇਪਰ ਤੋਂ ਪਹਿਲਾਂ ਪਹਿਲਾਂ ਦੋ ਚਾਰ ਜਿਹੜੇ ਰਚਨਾ ਹੈਗੀਆਂ, ਉਹਨਾਂ ਦੇ ਸੰਖੇਪ ਰਚਨਾ ਕਰਨ ਦਾ ਅਭਿਆਸ ਤੁਸੀਂ ਕਰ ਲੈਣਾ ਬੇਟਾ, ਠੀਕ ਹੈ। ਫਿਰ ਵੀ ਜੇਕਰ ਤੁਹਾਡੇ ਮਨ 'ਚ ਕੋਈ ਡਾਊਟ ਹੋਵੇ ਤਾਂ ਤੁਸੀਂ ਕਮੈਂਟ ਬਾਕਸ ਦੇ ਵਿੱਚ ਆਪਣਾ ਸਵਾਲ ਪਾ ਸਕਦੇ ਹੋ, ਸਵਾਲ ਪੁੱਛ ਸਕਦੇ ਹੋ। ਤੇ ਅੱਜ ਲਈ ਇੰਨਾ ਹੀ ਹੈ ਬੇਟਾ। ਤੇ ਮੇਰੀ ਇੱਕੋ ਹੀ ਬੇਨਤੀ ਹੈ ਕਿ ਜਿਹੜੇ ਬੱਚੇ ਪਹਿਲੀ ਵਾਰੀ ਆਪਣੀ ਵੀਡੀਓ ਦੇਖ ਰਹੇ ਹੈ, ਉਹ ਆਪਣੇ ਚੈਨਲ ਨੂੰ ਲਾਈਕ ਜ਼ਰੂਰ ਕਰਨ, ਕਮੈਂਟ ਵੀ ਕਰਨ, ਸ਼ੇਅਰ ਵੀ ਕਰਨ ਤੇ ਸਬਸਕ੍ਰਾਈਬ ਵੀ ਕਰਨ, ਕਿਉਂਕਿ ਬੱਚੇ ਆਪਣੀ ਵੀਡੀਓ ਦੇਖ ਰਹੇ ਪਰ ਆਪਣੇ ਚੈਨਲ ਨਾਲ ਜੁੜ ਨਹੀਂ ਰਹੇ। ਤਾਂ ਉਹਨਾਂ ਨੂੰ ਇੱਕੋ ਹੀ ਬੇਨਤੀ ਹੈ ਕਿ ਆਪਣੇ ਚੈਨਲ ਨਾਲ ਜੁੜੋ ਤਾਂ ਜੋ ਤੁਹਾਨੂੰ ਸਮੇਂ ਸਿਰ ਸਾਰੀਆਂ ਵੀਡੀਓਜ਼ ਮਿਲਦੀਆਂ ਰਹਿਣ। ਦੇਖੋ ਬੇਟਾ, ਮੇਰਾ ਇੱਕੋ ਹੀ ਮਨੋਰਥ ਹੈ, ਤੁਹਾਨੂੰ ਵਧੀਆ ਤਿਆਰੀ ਕਰਾਉਣੀ, ਤੁਹਾਡੇ ਚੰਗੇ ਨੰਬਰ ਆਉਣ, ਮੈਨੂੰ ਇਸੇ ਗੱਲ ਦੀ ਖੁਸ਼ੀ ਹੈ। ਅੱਜ ਲਈ ਇੰਨਾ ਹੀ ਹੈ ਬੇਟਾ। ਆਪ ਸਭ ਦਾ ਬਹੁਤ ਬਹੁਤ ਧੰਨਵਾਦ।